ਮਿੱਤਰੋ, ਅੱਜ ਦਿਲ ਖੁਸ਼ ਹੋ ਗਿਆ ਕਿ ਅਸੀਂ ਜਿਸ ਬੰਦੇ ਦੇ ਫੈਨ ਸੀ, ਉਸ 'ਚ ਵਾਕਿਆ ਹੀ ਕੋਈ ਕਣ ਕੰਡਾ ਹੈਗਾ ਸੀ। ਬਾਲੀਵੁੱਡ ਸਟਾਰ ਸੰਜੇ ਦੱਤ ਨੇ ਪੰਜਾਬ ਦੇ ਹਾਲਾਤਾਂ ਤੇ ਦੁੱਖ ਜ਼ਾਹਰ ਕੀਤਾ ਤੇ ਕਿਹਾ ਕਿ ਮੈਂ ਰੱਬ ਅੱਗੇ ਅਰਦਾਸ ਕਰਾਂਗਾ ਪੰਜਾਬ ਦੇ ਭਲੇ ਦੀ ਤੇ ਜਿੰਨੀ ਸੰਭਵ ਹੋਈ ਮਦਦ ਕਰਾਂਗਾ। ਉਸਨੇ ਕੋਈ ਇਹ ਨਹੀਂ ਕਿਹਾ ਵੀ ਇੰਨੇ ਲੱਖ ਜਾਂ ਕਰੋੜ ਦਊਂ ਵੀ ਮੇਰੀ ਖਬਰ ਇਕੱਲੀ ਲੱਗ ਜੇ। ਉਸਨੇ ਫਿਲਹਾਲ ਗੁਪਤਦਾਨ ਦੀ ਗੱਲ ਕੀਤੀ ਤੇ ਦਊਗਾ ਵੀ, ਵੱਧ ਚੜ੍ਹ ਕੇ ਦਊਗਾ। ਦੂਜੇ ਪਾਸੇ ਆ ਚਵਲ, ਜਿਹਨੂੰ ਪਹਿਲਾਂ ਫਿਲਮਾਂ 'ਚ ਪਿਆਰ ਦਿੱਤਾ, ਫਿਰ ਜਦੋਂ ਇਹਨੂੰ ਕੋਈ ਫਿਲਮਾਂ 'ਚ ਪੁੱਛਦਾ ਨਹੀਂ ਸੀ, ਬੰਬੇ ਬੁੰਬੇ ਇਹਨੂੰ ਕੋਈ ਪੁੱਛਦਾ ਨਹੀਂ ਸੀ ਚਵਲ ਨੂੰ, ਇਹਨੂੰ ਵੋਟਾਂ 'ਚ ਜਿਤਾਇਆ ਤੇ ਪੰਜਾਬੀਆਂ ਨੇ ਆਪਦਾ ਪਿਆਰ ਦਿਖਾਇਆ। ਪਰ ਇਹ ਨਕਲੀ ਹੀਰੋ ਦਾ ਮੂੰਹ ਫੁੱਟਿਆ ਹੁਣ ਵੀ ਹੁਣ ਹੀ ਕੋਈ ਬਿਆਨ ਦੇ ਦੇ, ਪਰ ਨਹੀਂ, ਇਹ ਚਵਲ ਨਹੀਂ ਬਾਹਰ ਆਉਂਦਾ ਆਪਦੀ ਖੁੱਡ ਚੋਂ। ਬੰਦਾ ਪੁੱਛੇ, ਐਵੇਂ ਨਕਲੀ ਹੀਰੋ ਬਣ ਕੇ ਫਿਲਮਾਂ 'ਚ ਹਥਿਆਰ ਤੇ ਨਲਕੇ ਪੱਟੀ ਗਿਆ। ਸੰਜੇ ਦੱਤ ਦੀ ਤੂੰ ਰੀਸ ਨਹੀਂ ਕਰ ਸਕਦਾ। ਉਹਨੇ ਜਿਹੋ ਜਿਹੇ ਰੋਲ ਕੀਤੇ ਨਾ, ਉਹੋ ਜਿਹਾ ਹੋਵੇਗਾ ਵੀ ਸੀ ਜ਼ਿੰਦਗੀ 'ਚ। ਉਹਨੇ ਹਥਿਆਰ ਵੀ ਰੱਖ ਛੱਡੇ ਤੇ ਜੇਲ੍ਹ ਵੀ ਕੱਟੀ ਆ, ਜੇਲ੍ਹਾਂ ਜੂਲਾਂ ਦੇ ਸੀਨ ਉਹਨੇ ਕੀਤੇ। ਤੇ ਤੂੰ ਚਗਲਾ ਐਵੇਂ ਪਿਚਕਾਰੀਆਂ ਨਾਲ ਹੀ ਟੌਰ ਬਣਾਈ ਗਿਆ। ਅਸੀਂ ਤਾਂ ਫਿਰ ਉਹਦੇ ਫੈਨ ਸੀ ਤੇ ਉਹਦੇ ਹੀ ਰਹਾਂਗੇ ਤੇ ਉਹਨੂੰ ਹੀ ਮੰਨਾਂਗੇ ਅਸਲ ਪੰਜਾਬੀ। ਓਏ ਹੁਣ ਹੀ ਬੋਲ ਪਾ ਚਵਲਾ, ਸ਼ਰਮ ਆਵੇ ਤੈਨੂੰ ਭੋਰਾ। ਉਦੋਂ ਤਾਂ ਸੀ ਤੂੰ ਪਾਲਤੂ ਮੋਦੀ ਦਾ, ਹੁਣ ਤਾਂ ਤੇਰੇ ਗਲ ਚੋਂ ਪਟਾ ਲਹਿ ਗਿਆ। ਹੁਣ ਹੀ ਕੋਈ ਭੌਂਕ ਪਾ, ਕੋਈ ਚੰਗਾ ਬਿਆਨ ਕੋਈ ਤੇਰੇ ਮੂੰਹੋਂ ਤਾਂ ਮੈਨੂੰ ਤਾਂ ਲੱਗਦਾ ਨਹੀਂ ਹੈ। ਇਹ ਯਾਰ ਕਰੋ ਸ਼ੇਅਰ ਤੇ ਇਹਦੇ ਤੱਕ ਪਹੁੰਚਾਓ, ਸ਼ਾਇਦ ਕੋਈ ਸ਼ਰਮ ਆ ਜੇ। ਚੱਲ ਇਹਨੂੰ ਨਹੀਂ, ਹੋਰਾਂ ਨੂੰ ਹੀ ਆ ਜੇ ਤੇ ਕੋਈ ਮਾੜਾ ਮੋੜ ਕੋਈ ਪੰਜਾਬ ਲਈ ਕਰੇ। ਪਾਓ ਯੋਗਦਾਨ ਯਾਰ, ਕਰੋ ਸ਼ੇਅਰ ਹੁੰਦੀ ਦਾ।